ਪਰ ਇੱਥੇ ਹੁਣ ਦੀਪ ਸਿੱਧੂ ਦੇ ਬ੍ਰਦਰ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਆਪਣਾ ਦੇਖੋ ਕੀ ਹਾਲਾਤ ਆ, ਕਿਵੇਂ ਪਾਣੀ ਨੇ ਇੱਥੇ ਸਾਰਾ ਮਾਰ ਕੀਤੀ ਹੋਈ ਹੈਗੀ। ਤੇ ਜੇ ਆਪਾਂ ਕਹਿ ਲਈਏ ਕੋਈ ਐਡਮਿਨਿਸਟ੍ਰੇਸ਼ਨ ਕਰਨੀ, ਉਹ ਵੀ ਕਿਸੇ ਚੀਜ਼ ਦੀ ਕੋਈ ਉਹ ਨਹੀਂ ਹੈਗੀ। ਤੇ ਇੱਥੇ ਸਾਨੂੰ ਦੋ ਤਿੰਨ ਦਿਨਾਂ ਤੋਂ ਇਹੀ ਸੁਣਨ ਨੂੰ ਪ- ਮਿਲ ਰਿਹਾ ਸੀ ਵੀ ਗਾਂਹ ਜਿਹੜੇ ਬਾਰਾਂ ਤੇਰਾਂ ਪਿੰਡ ਹੈਗੇ, ਉਹਨਾਂ ਤੱਕ ਕਿਸੇ ਤਰੀਕੇ ਨਾਲ ਪਹੁੰਚਿਆ ਨਹੀਂ ਜਾ ਸਕਦਾਗਾ। ਤੇ ਅਸੀਂ ਫਿਰ ਆਪਦਾ ਬੋਟ ਦਾ ਅਰੇਂਜ ਕਰਕੇ, ਸਾਡੀ ਖਾਲਸਾ ਏਡ ਨਾਲ ਗੱਲ ਹੋਈ, ਰਵੀ ਸਿੰਘ ਜੀ ਨਾਲ ਬਾਹਰ ਮੇਰੀ ਗੱਲ ਹੋਈ, ਉਹਨਾਂ ਨੂੰ ਕਰਕੇ ਅਸੀਂ ਅੱਜ ਸਾ- ਵੀ ਬੋਟ ਇੱਕ ਦੋ ਦਿਨ ਲੱਗ ਗਏ, ਕਿਉਂਕਿ ਹੋਰ ਏਰੀਆ 'ਚ ਵੀ ਉਹਨਾਂ ਦੀ ਬੋਟ ਯੂਜ਼ ਹੁੰਦੀ ਸੀਗੀ, ਤਾਂ ਉੱਥੋਂ ਅਰੇਂਜ ਕਰਾ ਕੇ ਜਿੱਥੇ ਦੋ ਜਾਂ ਤਿੰਨ ਸੀਗੀਆਂ, ਇੱਕ ਬੋਟ ਅਰੇਂਜ ਕਰਾ ਕੇ ਇੱਥੇ ਪਹੁੰਚੇ ਆਂਗੇ। ਤੇ ਹੁਣ ਦੇਖਦੇ ਹਾਂ ਜੀ ਅਸੀਂ ਕਿੰਨੀ ਕੁ ਸੇਵਾ ਅਮ, ਸਾਰੀ ਸੰਗਤ ਦੀ ਇੱਥੇ ਪਿੰਡਾਂ 'ਚ ਕਰ ਸਕਦੇ ਹਾਂ ਜੀ। ਸਾਰੀ ਸਾਡੀ ਇੱਥੇ ਟੀਮ ਪਹਿਲਾਂ ਹੀ ਦੋ ਦਿਨਾਂ ਤੋਂ ਪਹਿਲਾਂ ਹੀ ਡਿਪਿਊਟ ਹੈ ਇੱਥੇ ਵਾਰਸ ਪੰਜਾਬ ਦੀ, ਤੇ ਉਹੀ ਅੱਗੇ ਕਰਕੇ ਅਸੀਂ ਜਿੰਨਾ ਵੀ ਅਸੀਂ ਕਰ ਸਕਦੇ ਹਾਂ ਜੀ, ਅਸੀਂ ਇਸ ਚੀਜ਼ 'ਚ ਲੱਗੇ ਹੋਏ ਹਾਂ।
ਜੀ, ਇੱਕ ਨੇ ਵੇਖੋ ਤੁਸੀਂ ਵੀ ਜਿਹੜੇ ਇਹ ਕਹਿ ਰਹੇ ਆ ਕਿ ਚਾਰ ਪੰਜ ਪਿੰਡਾਂ ਦਾ ਏਰੀਆ ਜਿਹੜਾ ਪੂਰਾ ਪਾਣੀ ਦੇ ਨਾਲ ਘਿਰਿਆ ਹੋਇਆ ਇਸ ਵਕਤ, ਘਿਰਿਆ ਤਾਂ ਪੂਰਾ ਪੰਜਾਬ ਵਾਂਗੂ ਕਾਫੀ ਉਧਰਲਾ ਏਰੀਆ ਵੀ ਘਿਰਿਆ ਪਿਆ। ਇਹਨਾਂ ਕੋਲ ਬੋਟ ਸਿਰਫ ਦੋ ਆ, ਇੱਕ ਬੋਟ ਜਾਂਦੀ ਹੈ, ਉਹ ਫਿਰ ਮੁੜ ਕੇ ਆਉਂਦੀ ਆ, ਉਹਦੇ ਵਿੱਚ ਦੋ ਬੰਦੇ ਬਹਿੰਦੇ ਆ ਜਿਹੜਾ ਖਾਣਾ ਲੈ ਕੇ ਜਾਂਦੇ ਆ। ਉੱਥੇ ਬਿਮਾਰ ਵੀ ਬੈਠਾ ਕੋਈ ਬੰਦਾ, ਕਿਸੇ ਨੇ ਇੱਧਰੋਂ ਵੀ ਜਾਣਾ। ਕੀ ਇੱਥੇ ਚਾਹੀਦਾ ਦਸ ਬੋਟਾਂ ਦਾ ਪ੍ਰਬੰਧ ਨਹੀਂ ਚਾਹੀਦਾ ਸਰਕਾਰ ਵੱਲੋਂ?
ਨਹੀਂ, ਦੇਖੋ, ਇਹ ਚੀਜ਼ ਤਾਂ ਚਾਹੀਦੀ ਤਾਂ ਹੈਗੀ ਆ। ਇਹੀ ਸਾਰਾ ਤਾਂ ਜੇ ਆਪਾਂ ਕਹਿ ਲਈਏ ਫੇਲੀਅਰ ਆਫ the administration ਆ। ਤੇ ਜੇ ਆਪਾਂ ਗੱਲ ਕਰੀਏ ਵੀ ਬੋਟ 'ਚ ਵੀ ਜੇ ਉਹਦੀ ਸਿਟਿੰਗ ਕਪੈਸਿਟੀ ਤਾਂ ਛੇ ਜਾਂ ਪੰਜ ਜਣਿਆਂ ਦੀ ਹੁੰਦੀ ਆ, ਇਹ ਪਹਿਲਾਂ ਹੀ ਚਾਰ ਤਾਂ ਇਹਨਾਂ ਦਾ ਸਟਾਫ ਹੀ ਬਹਿ ਜਾਂਦਾ, ਉਹਦੇ ਵਿੱਚ ਕੀ ਇਹ ਲੈ ਕੇ ਆਉਣਗੇ ਜਾਂ ਕੀ ਲੈ ਕੇ ਜਾਣਗੇ? ਜਿਹੜੀ ਬੋਟ ਇੱਥੇ ਆਲਰੇਡੀ ਹੈਗੀਆਂ, ਉਹ ਸਿਰਫ ਇਹ ਕਹਿੰਦੇ ਵੀ ਅਸੀਂ ਤੁਹਾਨੂੰ ਮੈਡੀਕਲ ਫੈਸਿਲਿਟੀਜ਼ ਲਈ ਅੱਗੇ ਜਾਂ ਭੇਜ ਸਕਦੇ ਹਾਂ, ਜਾਂ ਜਿਹੜਾ ਕੋਈ ਫਸਿਆ ਹੋਇਆ ਉਹਨੂੰ ਕੱਢ ਸਕਦੇ ਹਾਂ ਜਿਹੜਾ ਕੋਈ ਕਹੂਗਾ। ਉਸ ਤੋਂ ਐਕਸਟਰਾ ਕੋਈ ਯੂਜ਼ ਨਹੀਂ ਕਰ ਸਕਦੇਗੇ। ਵੀ ਸਾਡੀਆਂ ਵੀ ਲਿਮਿਟੇਸ਼ਨਸ ਆ। ਜਿਹੜੇ ਇੱਥੇ ਬੰਦੇ ਉਹਨਾਂ ਦੇ ਐਨਡੀਆਰਐਫ ਦੇ ਅ, ਇਹ ਹੈਗੇ ਆ, ਉਹਨਾਂ ਨੇ ਇਹੀ ਕਿਹਾਗਾ ਵੀ ਸਾਡੀਆਂ ਲਿਮਿਟੇਸ਼ਨਸ ਆ ਕੁਝ, ਅਸੀਂ ਇੱਕ ਦੋ ਪਿੰਡ ਹੀ ਸਾਨੂੰ ਡਿਪਿਊਟ ਹੋਏ ਆ, ਅਸੀਂ ਉੱਥੋਂ ਤੱਕ ਜਾ ਸਕਦੇ ਆ। ਦੇਖੋ, ਜਦੋਂ ਐਡਮਿਨਿਸਟ੍ਰੇਸ਼ਨ ਫੇਲ ਹੋ ਜਾਂਦੀ ਆ, ਉਸ ਤੋਂ ਬਾਅਦ ਫਿਰ ਆਪਦਾ ਕੰਮ ਸ਼ੁਰੂ ਹੁੰਦਾ। ਇਹ ਪੰਜਾਬ ਦੇ ਲੋਕ ਤਾਂ ਵੈਸੇ ਹੀ ਸਾਰੇ ਚੀਜ਼ ਤੇ ਖੜੇ ਹੈਗੇ। ਜੇ ਫਿਰ ਅਸੀਂ ਸਾਨੂੰ ਤੁਹਾਡੀਆਂ ਦੋ ਵੀ ਨਹੀਂ ਚਾਹੀਦੀਆਂ, ਜਿੱਥੇ ਅਸੀਂ ਇੰਨਾ ਕੁਝ ਅਰੇਂਜ ਕਰ ਸਕਦੇ ਹਾਂ, ਸਾਰਾ ਪੰਜਾਬ ਸਾਡੇ ਨਾਲ ਖੜਾ ਹੈਗਾ, ਫਿਰ ਅਸੀਂ ਜੇ ਇੱਕ ਅਰੇਂਜ ਕਰ ਸਕਦੇ ਹਾਂ, ਅਸੀਂ ਹੋਰ ਵੀ ਬਹੁਤ ਕੁਝ ਅਰੇਂਜ ਕਰ ਸਕਦੇ ਹਾਂ, ਕਿਉਂਕਿ ਪੰਜਾਬ ਪੰਜਾਬ ਨਾਲ ਹਮੇਸ਼ਾ ਖੜਾ ਹੈਗਾ। ਇਹ ਜ਼ਰੂਰਤ ਨਹੀਂ ਕਿ ਪੰਜਾ ਜਿਹੜੀ ਐਡਮਿਨਿਸਟ੍ਰੇਸ਼ਨ ਹੁੰਦੀ ਆ, ਉਹ ਨਹੀਂ ਪੰਜਾਬ ਨੇ ਪੰਜਾਬ ਦੇ ਲੋਕਾਂ ਨੂੰ ਚਲਾਉਂਦੀ, ਉਲਟਾ ਪੰਜਾਬ ਦੇ ਲੋਕ ਸਰਕਾਰ ਨੂੰ ਚਲਾਉਂਦੇ ਆ ਤੇ ਬਣਾਉਂਦੇ ਆ। ਇਹ ਚੀਜ਼ ਹੁਣ ਦੀ ਮੌਜੂਦਾ ਸਰਕਾਰ ਨੂੰ ਸਮਝਣੀ ਪਊਗੀ।
ਜੀ ਜੀ ਜਦੋਂ ਆ ਕੇਸਰੀ ਝੰਡੇ ਲੱਗੇ ਸੀ, ਦਿੱਲੀ ਦੇ ਵਿੱਚ ਧਰਨਾ ਲੱਗਾ ਸੀ, ਅੰਦੋਲਨ ਚੱਲਿਆ, ਲੰਮਾ ਸਮਾਂ ਚੱਲਿਆ, ਤੇ ਉਦੋਂ ਇਹਨਾਂ ਝੰਡਿਆਂ ਵਾਲਿਆਂ ਨੂੰ ਕੀ ਕਿਹਾ ਜਾਂਦਾ ਸੀ? ਅੱਤਵਾਦੀ, ਵੱਖਵਾਦੀ। ਅੱਜ ਸਰਕਾਰ ਆ ਕੇ ਵੇਖੇ ਕਿ ਇਹ ਅੱਤਵਾਦੀ ਤੇ ਵੱਖਵਾਦੀ ਆ।
ਦੇਖੋ, ਇਹ ਚੀਜ਼ ਤਾਂ ਸਰਕਾਰ ਤਾਂ ਆਪਾਂ ਨੂੰ ਵੈਸੇ ਹੀ ਉਹ ਇਹ ਮੰਨ ਲੈਂਦੇ ਆ ਵੀ ਇਹ ਸੈਪਰੇਟਿਸਟ ਆ। ਜੇ ਆਪਾਂ ਨਿਸ਼ਾਨ ਸਾਹਿਬ ਆਪਾਂ ਨੂੰ ਆਪਣੇ ਗੁਰੂ ਸਾਹਿਬ ਨੇ ਬਖਸ਼ਿਆਗਾ, ਇਹ ਨਾ ਅਸੀਂ ਇਹ ਤੋਂ ਅੱਜ ਮੁਨਕਰ ਹੋਈਏ ਤੇ ਨਾ ਕੱਲ ਮੁਨਕਰ ਹੋਈਏ, ਕਿਉਂਕਿ ਜੇ ਆਪਾਂ ਗੱਲ ਕਰੀਏ, ਬਾਈ ਦੀਪ ਨੇ ਵੀ ਜਦੋਂ ਦਿੱਲੀ ਦੇ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਝੁਲਾਇਆ ਸੀ, ਉਦੋਂ ਵੀ ਇਹੀ ਸੀਗੀ, ਇਹ ਖਾਲਸਾ ਦੀ ਚੜ੍ਹਦੀ ਕਲਾ ਦੀ ਪ੍ਰਤੀਕ ਆ ਤੇ ਖਾਲਸਾ ਹਮੇਸ਼ਾ ਆਪਦੇ ਨਿਸ਼ਾਨ ਸਾਹਿਬ ਥੱਲੇ ਹੀ ਰਹੂਗਾ, ਤੇ ਉਹੀ ਅੱਜ ਹੋ ਰਿਹਾ ਹੈਗਾ।
ਵਾਰਿਸ ਪੰਜਾਬ ਦੇ ਹੋਰ ਕਿੱਥੇ ਕਿੱਥੇ ਜਾ ਕੇ ਮਦਦ ਕਰ ਰਹੀ ਹੈ ਜੀ?
ਨਹੀਂ, ਵਾਰਸ ਪੰਜਾਬ ਦੀ ਸਾਰੇ ਆ ਜੇ ਆਪਾਂ ਗੱਲ ਕਰੀਏ ਜੀ, ਫਾਜ਼ਿਲਕਾ ਤੋਂ ਲੈ ਕੇ ਸਾਡੇ ਪਠਾਨਕੋਟ ਤੱਕ ਸਾਡੇ ਸਾਰੇ ਜਿਹੜੇ ਵਲੰਟੀਅਰਸ ਆ, ਟੀਮ ਆ ਸਾਡੀ ਬੈਠੀ ਆ, ਤੇ ਸਾਰੇ ਥਾਵਾਂ ਤੇ ਅਸੀਂ ਬੇਸ ਕੈਂਪ ਵੀ ਲਾਏ ਹੋਏ ਆ। ਅਸੀਂ ਉਹਦੇ ਸੋਸ਼ਲ ਮੀਡੀਆ ਤੇ ਆਪਦੇ ਹੈਂਡਲਸ ਤੇ ਵੱਖ-ਵੱਖ ਤੇ ਆਪਦੇ ਜਿੰਨੇ ਸਾਡੇ ਕੈਂਪ ਲੱਗੇ ਆ, ਅਸੀਂ ਸਾਰੇ ਉਸ ਤੇ ਉਹ ਪਬਲਿਸ਼ ਕੀਤੇ ਹੋਏ ਆ ਜੀ।
ਜੀ ਬਾਈ ਦੀਪ ਸਿੱਧੂ ਨੇ ਜਦੋਂ ਕਿਸਾਨ ਅੰਦੋਲਨ ਵੇਲੇ ਦਿੱਲੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਆਵਾਜ਼ ਬੁਲੰਦ ਕੀਤੀ, ਝੰਡਾ ਚੁੱਕਿਆ, ਆਪਣਾ ਲਗਜ਼ਰੀ ਜੀਵਨ ਛੱਡਿਆ, ਉਦੋਂ ਉਹਨੇ ਬਹੁਤ ਸਾਰੇ ਸੁਪਨੇ ਵੇਖੇ ਸੀ। ਉਹਨਾਂ ਸੁਪਨਿਆਂ ਦੇ ਮੁਤਾਬਕ ਜਿਹੜਾ ਅੱਜ ਤੁਸੀਂ ਕੰਮ ਕਰ ਰਹੇ ਹੋ, ਕਿੱਥੋਂ ਤੱਕ ਤੁਹਾਡਾ ਸੁਪਨਾ ਹੈ ਕਿ ਕਿੱਥੋਂ ਤੱਕ, ਜਿਵੇਂ ਜਿੱਥੇ ਜਿਵੇਂ ਸਰਕਾਰ ਦਾ ਫੇਲੀਅਰ ਹੈ, ਮਾਨ ਸਾਹਿਬ ਖੁਦ ਆਏ ਸੀ, ਮਾਨ ਸਾਹਿਬ ਨੂੰ ਵੀ ਲੋਕਾਂ ਨੇ ਕਿਹਾ ਕਿ ਤੁਹਾਡੀ ਇੱਥੇ ਸਾਡੇ ਵਿੱਚ ਲੋੜ ਨਹੀਂ ਹੈ, ਕਿੱਥੋਂ ਤੱਕ ਵਾਰਿਸ ਪੰਜਾਬ ਦੇ ਜਿਹੜੇ ਉਹ ਮਦਦ ਕਰਦੇ? ਤੇ ਇੱਕ ਉਹ ਲੋਕ ਜਿਹੜੇ ਰਸਤੇ ਦੇ ਵਿੱਚ ਜਿਹੜਾ ਹੈਗਾ ਕਿ ਮੁਸ਼ਕਲਾਂ ਉਹ ਆ ਰਹੀਆਂ ਕਿ ਜਿੱਥੋਂ ਤੱਕ ਜਿਵੇਂ ਤੁਸੀਂ ਆਪਣੀ ਬੋਟ ਲੈ ਕੇ ਆਏ ਹੋ, ਤੁਸੀਂ ਉੱਥੋਂ ਤੱਕ ਜਾਓਗੇ ਨਾਲ ਜਿੱਥੇ ਡਿਵਾਈਡ ਕੀਤਾ ਜਾਣਾ ਹੈ ਰਾਸ਼ਨ, ਪਰ ਬਹੁਤ ਸਾਰੇ ਲੋਕ ਹੈ ਕਿ ਰਸਤੇ ਦੇ ਵਿੱਚ ਜਿਹੜੀਆਂ ਚੀਜ਼ਾਂ ਜਿਵੇਂ ਹੁਣ ਲੋਕ ਤੂੜੀ, ਹਰਾ ਚਾਰਾ ਉਹ ਲਾਹ ਕੇ ਮੁੜ ਗਏ ਹੈ, ਹੋਰ ਲੋਕ ਆ ਰਹੇ ਜਿਹਨੂੰ ਪਤਾ ਹੀ ਨਹੀਂ ਕਿ ਜਾਣਾ ਕਿੱਥੇ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਅਸੀਂ ਤਾਂ ਜਦੋਂ ਤੋਂ ਇੱਥੋਂ ਮੈਂ ਜਿਵੇਂ ਅੱਜ ਸਵੇਰ ਤੋਂ ਜਦੋਂ ਅਸੀਂ ਪਹੁੰਚੇ ਉਦੋਂ ਪਤਾ ਲੱਗਿਆ, ਜਾਂ ਰਸਤੇ 'ਚ ਵੀ ਅਸੀਂ ਸਭ ਨੂੰ ਕਿਹਾ ਵੀ ਭਾਈ ਵੇਟ ਕਰਿਓ।
ਜੀ।
ਦੇਖੋ, ਇਹਨੂੰ ਆਪਾਂ ਨੂੰ ਹਫਲੇ ਪੈਣ ਦੀ ਲੋੜ ਨਹੀਂ ਗੀ, ਕਿਉਂਕਿ ਜਿਹੜੇ ਆਪਣੇ ਪਰਿਵਾਰ ਹੀ ਇੱਥੇ ਜਾਂ ਪਿੰਡ ਡੁੱਬੇ ਹੋਏ ਆ ਉਹ ਆਪਣੇ ਹੀ ਆ, ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਪੈਣੀ ਆ।
ਜੀ
ਜੇ ਅੱਜ ਆਪਾਂ ਕੁਛ ਸਮਾਨ ਨਾਲ ਉਹਨਾਂ ਦੀ ਮਦਦ ਕਰ ਸਕਦੇ ਹਾਂ, ਪਰ ਜਦੋਂ ਇਹ ਪਾਣੀ ਉਤਰੂਗਾ ਉਸ ਤੋਂ ਬਾਅਦ ਇਹਨਾਂ ਨੂੰ ਮੇਨ ਲੋੜ ਹੋਊਗੀ।
ਜੀ
ਅਸੀਂ ਇਹੀ ਅਪੀਲ ਕਰਦੇ ਹਾਂ ਵੀ ਆਪਾਂ ਨੂੰ ਇੰਨੀ ਹਫਲੇ ਪੈਣ ਦੀ, ਕਾਹਲੇ ਚੱਲਣ ਦੀ ਲੋੜ ਨਹੀਂ, ਇਹ ਠਰਮੇ ਨਾਲ ਕਰਨ ਵਾਲਾ ਕੰਮ ਆ। ਵੀ ਆਪਾਂ ਨੂੰ ਇਹ ਤੋਂ ਬਾਅਦ ਜਿਹੜੇ ਪਿੰਡਾਂ 'ਚ ਪਾਣੀ ਚੜ੍ਹਿਆ ਜਾਂ ਉਹਨਾਂ ਦੀ ਫਸਲਾਂ ਖਰਾਬ ਹੋਈਆਂ, ਆਪਾਂ ਨੂੰ ਉਦੋਂ ਇਹਨਾਂ ਦੀ ਹੈਲਪ ਦੀ ਮੇਨ ਲੋੜ ਹੋਊਗੀ।
ਜੀ।
ਜਿਵੇਂ ਆਪਾਂ ਨੂੰ ਇੱਕ ਇੱਕ ਪਿੰਡ ਨੂੰ ਅਡਾਪਟ ਕਰਨਾ ਪਊਗਾ, ਉਸ ਜਿਹੜਾ ਫਾਰਮੂਲਾ ਆਪਾਂ ਉਸ 'ਤੇ ਚੱਲੀਏ ਵੀ ਇਹਨਾਂ ਨਾਲ ਕਿਵੇਂ ਆਪਾਂ ਇਹਨਾਂ ਦੀਆਂ ਜ਼ਮੀਨਾਂ ਪੱਧਰ ਕਰਨੀਆਂ, ਕਿਵੇਂ ਉਹਨਾਂ ਨੂੰ ਰੇਹ ਸਪਲਾਈ ਕਰਨੀ ਆ, ਕਿਵੇਂ ਜਿਹੜੀ ਫੀਡ ਦੇਣੀ ਪਊਗੀ, ਜਿਹੜੀ ਕੈਟਲ ਨੂੰ ਫੀਡ ਆ, ਇਹ ਸਾਰਾ ਚੀਜ਼ਾਂ ਆਪਾਂ ਨੂੰ ਇੱਕ ਸਿਸਟਮੈਟਿਕ ਹੋ ਕੇ ਚੱਲਣਾ ਪੈਣਾਗਾ। ਕਿਉਂਕਿ ਜੇ ਆਪਾਂ ਸਿਸਟਮੈਟਿਕ ਹੋਵਾਂਗੇ ਤਾਂ ਹੀ ਆਪਾਂ ਆਪਣੇ ਜਿਹੜੇ ਪਰਿਵਾਰ ਪਿੰਡ ਇੱਥੇ ਡੁੱਬੇ ਹੋਏ ਆ ਉਹਨਾਂ ਨੂੰ ਆਪਾਂ ਇਸ ਚੀਜ਼ ਚੋਂ ਮੋਢੇ ਨਾਲ ਮੋਢਾ ਲਾ ਕੇ ਹੀ ਕੱਢ ਸਕਦੇ ਹਾਂ।
ਜਿਹੜੇ ਹੁਣ ਪਿੰਡਾਂ ਦੇ ਵਿੱਚੋਂ ਜਿਹੜੇ ਲੋਕ ਸ਼ਰਧਾ ਦੇ ਨਾਲ ਦਵਾਈਆਂ ਲੈ ਕੇ ਆ ਰਿਹਾ, ਪਾਣੀ ਲੈ ਕੇ ਆ ਰਿਹਾ, ਹਰ ਤਰ੍ਹਾਂ ਦਾ ਰਾਸ਼ਨ ਜਿਹੜਾ ਇੱਥੇ ਮੁਹੱਈਆ ਕਰਾਤਾ। ਰਾਸ਼ਨ ਦੇ ਤੁਸੀਂ ਵੇਖੋ ਢੇਰਾਂ ਦੇ ਢੇਰ ਲੱਗੇ ਪਏ ਪਿਛਲੇ ਪਾਸੇ ਵੀ, ਪਰ ਉਹ ਕਹਿੰਦੇ ਹੁਣ ਪਹੁੰਚਾਈਏ ਕਿਵੇਂ ਕਿ ਰਸਤੇ ਹੀ ਟੁੱਟ ਗਏ, ਲਿੰਕ ਹੀ ਟੁੱਟ ਗਏ ਪਿੰਡਾਂ ਦੇ। ਉਹ ਤਾਂ ਪ੍ਰਬੰਧ ਸਰਕਾਰ ਨੇ ਕਰਨਾ ਸੀ ਨਾ। ਲੋਕਾਂ ਨੇ ਤਾਂ ਰਾਸ਼ਨ ਦੇ ਢੇਰ ਲਾਤੇ, ਕਮੀ ਨਹੀਂ ਛੱਡੀ, ਪੰਜਾਬੀਆਂ ਦਾ ਪੰਜਾਬੀਆਂ ਦੇ ਨਾਲ ਖੜ ਗਏ ਵੀ ਅਸੀਂ ਪੰਜਾਬ ਦੇ ਨਾਲ ਆ, ਪਰ ਸਰਕਾਰ ਹੁਣ ਤੋਂ ਤੱਕ ਤਾਂ ਸਰਕਾਰ ਦਾ ਕੰਮ ਨਾ ਬਚਾਉਣਾ।
ਦੇਖੋ, ਸਰਕਾਰ ਦਾ ਕੰਮ ਹੈ ਇਹ ਸਾਰਾ ਕੁਝ ਕਰਨਾ, ਪਰ ਜਿਵੇਂ ਸਾਡੀ ਐਡਮਿਨਿਸਟ੍ਰੇਸ਼ਨ ਨਾਲ ਵੀ ਸੁਬਾਹ ਮੇਰੀ ਗੱਲ ਹੋਈ ਸੀਗੀ ਵੀ ਉਹ ਪਿੰਡਾਂ ਤੱਕ ਆਪਣਾ ਪਹੁੰਚਦਾ ਨਹੀਂ, ਉਹਨਾਂ ਦਾ ਜਵਾਬ ਸੀ ਨਹੀਂ ਜੀ, ਪਿੰਡਾਂ ਵਾਲਿਆਂ ਕੋਲੇ ਤਾਂ ਮਹੀਨੇ ਮਹੀਨੇ ਦਾ ਰਾਸ਼ਨ ਪਹਿਲਾਂ ਹੀ ਇਕੱਠਾ, ਉਹਨਾਂ ਨੇ ਤਾਂ ਆਪਦੀ ਜੇ ਮੈਂ ਕਹੂੰਗਾ ਕਾਗਜ਼ੀ ਕਾਰਵਾਈ ਪੂਰੀ ਕਰ ਲਈ ਹੈਗੀ ਸਿਰਫ ਦੱਸਣ ਨੂੰ, ਤੇ ਉਹੀ ਹੁਣ ਉਹਨਾਂ ਦੇ ਉੱਪਰ ਬੈਠ ਕੇ ਚੰਡੀਗੜ੍ਹ ਬੈਠ ਕੇ ਵੱਡੇ ਅਫਸਰ ਸਟੇਟਮੈਂਟਾਂ ਦੇ ਦੇਣਗੇ ਇੱਕ ਦੋ ਦਿਨਾਂ ਤੱਕ ਵੀ ਜੀ ਅਸੀਂ ਹੈਲਪ ਕੀਤੀ। ਹੈਲਪ ਕੀ ਕੀਤੀ ਆ? ਗਰਾਊਂਡ ਜ਼ੀਰੋ ਆ ਮੈਂ ਕਹੂੰਗਾ, ਇੱਥੇ ਆ ਕੇ ਪਤਾ ਲੱਗਦਾ ਕਿਵੇਂ ਆ, ਕਿਉਂ ਨਹੀਂ ਹੁਣ ਆਉਂਦੇ ਇੱਥੇ, ਕਿਵੇਂ ਉਹ ਸਿਰਫ ਆਪਦੇ ਕਿਸ਼ਤੀਆਂ 'ਚ ਬਹਿ ਕੇ ਫੋਟੋਆਂ ਕਰਾਉਣ ਨੂੰ ਆਗੇ। ਹੁਣ ਅੱਗੇ ਆਉਣ ਨਾ, ਉਹ ਤਾਂ ਸੁਬਾਹ ਸੁਬਾਹ ਆਉਂਦੇ ਆ ਜਾਂ ਕਿਸੇ ਟਾਈਮ ਆਉਂਦੇ ਹੈਗੇ ਇਕੱਠੇ ਹੋ ਕੇ, ਆਪਦਾ ਉਹਨਾਂ ਕੋਲੇ ਚੈਨਲਸ ਆਪਦੇ ਹੈਗੇ ਆ, ਸਾਰਾ ਮੀਡੀਆ ਆਪਦਾ ਹੈਗਾ, ਉਸ ਤਰੀਕੇ ਨਾਲ ਉਹ ਆਪਦੇ ਆਪ ਨੂੰ ਪ੍ਰਮੋਟ ਕਰਦੇ ਨਹੀਂ। ਪਰ ਜੇ ਮੈਂ ਅੱਜ ਗੱਲ ਕਰਾਂ ਵੀ ਪੰਜਾਬ ਦੇ ਲੋਕ ਬਹੁਤ ਸਿਆਣੇ ਹੋ ਚੁੱਕੇ ਆ, ਇਹ ਚੀਜ਼ ਉਹਨਾਂ ਦੀ ਸਮਝਦੇ ਆ ਤੇ ਉਹਨਾਂ ਨੂੰ ਕਿਵੇਂ ਇੱਥੋਂ ਫਟਕਾਰ ਪੈ ਰਹੀ ਆ ਤੇ ਕਿਵੇਂ ਉਹਨਾਂ ਦਾ ਵਿਰੋਧ ਹੋ ਰਿਹਾ, ਉਹਨਾਂ ਨੂੰ ਭਲੀ ਭਾਤੀ ਪਤਾ ਹੁਣ।
ਜਿਵੇਂ ਕਹਿੰਦੇ ਐਸੇ ਪੰਜਾਬ ਦੇ ਹਮਦਰਦੀ ਅਸੀਂ ਕਹਿ ਦਿੰਦੇ ਆ, ਅੱਜ ਦਿੱਲੀ ਦੇ ਮੁੱਖ ਮੰਤਰੀ ਆਏ ਆ ਕੇਜਰੀਵਾਲ ਜੀ, ਜੇ ਦੌਰਾ ਕਰ ਰਹੇ ਆ ਪ੍ਰਭਾਵਿਤ ਦਾ, ਲੱਗਦਾ ਵੀ ਕੁਝ ਦੇ ਕੇ ਜਾਣਗੇ, ਕੋਈ ਪੈਕੇਜ ਲਿਆਏ ਹੋਣਗੇ?
ਨਹੀਂ, ਦੇਖੋ ਪੈਕੇਜ ਕੀ, ਉਹ ਤਾਂ ਬੁੱਧੂ ਬਣਾਉਣ ਆਏ ਆ। ਜਿਵੇਂ ਆ ਪਰਸੋਂ ਇੱਥੇ ਮੁੱਖ ਮੰਤਰੀ ਬਣਾ ਕੇ ਗਿਆ ਹੈਗਾ, ਉਹ ਕੀ ਬਣਾ ਕੇ ਗਿਆ ਵੀ ਪਿੰਡ ਪਹਿਲਾਂ ਹੀ ਕੈਪਚਰ ਕਰ ਲਿਆ ਉਹਨਾਂ ਨੇ। ਆਪਦੇ ਜਿਹੜੇ ਦਿਖਾਉਣ ਦੇ ਜਿਹੜਾ ਨਾਟਕਬਾਜ਼ੀ ਉਹ ਕਰਦਾ, ਉਹੀ ਉਹਨਾਂ ਨੇ ਦਿਖਾਈ ਆ ਵੀ ਆਪਦੇ ਹੀ ਲਿਆ ਕੇ ਲੋਕ ਪਿੰਡ 'ਚ ਦਿਖਾਤੇ, ਰੋ ਪਏ, ਉਹਨਾਂ ਦੀ ਮਦਦ ਕਰਤੀ। ਜਿਹੜੇ ਐਕਚੁਅਲ ਪਿੰਡ ਵਾਲੇ ਸੀ ਉਹਨਾਂ ਨੂੰ ਤਾਂ ਉਹਨਾਂ ਨੇ ਪਹਿਲਾਂ ਹੀ ਕੈਪਚਰ ਕਰ ਲਿਆ ਸੀਗਾ। ਤੇ ਜਿਹੜੀ ਉਦੋਂ ਤਾਂ ਇੱਥੇ ਐਡਮਿਨਿਸਟ੍ਰੇਸ਼ਨ ਦੀਆਂ ਚਾਰ ਵੋਟਾਂ ਸੀ ਪਰਸੋਂ ਤਾਂ, ਤੇ ਅੱਜ ਉਹ ਕੱਢ ਕੇ ਲੈ ਗਏ ਤੇ ਇੱਕ ਉਹਨਾਂ ਦੀ ਬੰਦ ਪਈ ਆ। ਕਹਿੰਦੇ ਜੀ ਇਹ ਸਾਡੀ ਤਾਂ ਚੱਲਣ ਯੋਗ ਹਾਲਤ 'ਚ ਹੀ ਨਹੀਂ ਹੈਗੀ ਗੀ। ਫਿਰ ਜੇ ਚੱਲਣ ਯੋਗ ਹਾਲਤ 'ਚ ਨਹੀਂ ਤਾਂ ਉਹਨੂੰ ਲੈ ਕੇ ਕਿਉਂ ਆਏ ਹੋ ਇੱਥੇ, ਸਾਨੂੰ ਬੁੱਧੂ ਬਣਾਉਣ ਨੂੰ ਹੋਗੇ? ਇਹ ਚੀਜ਼ਾਂ ਦੇਖੋ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਉਹ ਸਭ ਸਮਝ ਚੁੱਕੇ ਆ ਤੇ ਇਹ ਸਮਝ ਕੇ ਲੋਕ ਆਪ ਮੁਹਾਰੇ ਹੋ ਗਏ ਆ। ਪੰਜਾਬ ਦੇ ਲੋਕੀ, ਜੇ ਪੰਜਾਬ ਦੀ ਆਵਾਮ ਆਪਦੇ ਪੰਜਾਬ ਨਾਲ ਹਮੇਸ਼ਾ ਖੜੀ ਆ, ਇਹੀ ਆ ਵੀ ਗੁਰੂ ਸਾਹਿਬ ਨੇ ਜਦੋਂ ਆਪਾਂ ਨੂੰ ਕਹਿਤਾ ਵੀ ਗੁਰੂ ਸਾਹਿਬ ਨੇ ਆਪਾਂ ਨੂੰ ਇਹ ਫਲਸਫਾ ਦਿੱਤਾ ਵੀ ਆਪਾਂ ਆਪਣਿਆਂ ਨਾਲ ਖੜਨਾ ਤੇ ਆਪਾਂ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ ਚੱਲਣਾ, ਉਹੀ ਅੱਜ ਇੱਥੇ ਪ੍ਰਤੱਖ ਦੇਖਣ ਨੂੰ ਮਿਲ ਰਿਹਾ ਹੈਗਾ।
ਸਿੱਧੂ ਸਾਹਿਬ, ਇਹ ਜਿਹੜੀ ਬੋਟ ਲੈ ਕੇ ਆਏ ਹੋ, ਇਹਦੀ ਕੀਮਤ ਕਿੰਨੀ ਹੈ ਔਰ ਇਹ ਤੁਹਾਨੂੰ ਕੀ ਜ਼ਰੂਰਤ ਪਈ ਕਿ ਸਰਕਾਰ ਦਾ ਫੇਲੀਅਰ ਹੈ ਕਿ ਵੋਟਾਂ ਤੁਹਾਨੂੰ ਆਪ ਨੂੰ ਲਿਆਉਣੀਆਂ ਪੈ ਰਹੀਆਂ? ਸੀਐਮ ਸਾਹਿਬ ਦੇ ਤਾਂ ਬਹੁਤ ਵੱਡੇ ਦਾਅਵੇ ਸੀ ਕਿ ਹੈਲੀਕਾਪਟਰ ਦੇ ਦਿਆਂਗੇ, ਵੋਟਾਂ ਦੇ ਦਿਆਂਗੇ, ਕੁਕੜੀ ਦੇ ਆਂਡੇ ਤੇ ਫਲਾਣਾ, ਤੇ ਜਿਵੇਂ ਚੁਟਕਲੇਬਾਜ਼ੀ ਕਰਦੇ ਨੇ, ਇਹਦੇ ਤੇ ਤੁਹਾਡਾ ਕੀ ਆਨਸਰ ਹੈ? ਵੋਟ ਦੀ ਕੀਮਤ ਔਰ ਆਪਦੇ ਕੋਲੋਂ ਲਿਆਉਣੀਆਂ ਪੈ ਰਹੀਆਂ, ਕਿ ਸਰਕਾਰ ਦਾ ਫੇਲੀਅਰ ਹੈ?
ਨਹੀਂ, ਦੇਖੋ ਇਹ ਚੀਜ਼ ਦਾ ਐਡਮਿਨਿਸਟ੍ਰੇਸ਼ਨ ਦਾ ਫੇਲੀਅਰ ਹੈ। ਜਿਵੇਂ ਮੈਂ ਪਹਿਲਾਂ ਹੀ ਦੱਸਿਆ ਵੀ ਇੱਥੇ ਐਨਡੀਆਰਐਫ ਦੀਆਂ ਦੋ ਬੋਟਾਂ, ਤੀਸਰੀ ਜਿਹੜੀ ਇੱਥੋਂ ਦੀ ਲੋਕਲ ਐਡਮਿਨਿਸਟ੍ਰੇਸ਼ਨ ਦੀ ਬੋਟ ਆ, ਉਹ ਕਹਿੰਦੇ ਸਾਡੀ ਚੱਲਣਯੋਗ ਹਾਲਤ 'ਚ ਨਹੀਂ। ਤੇ ਇਹ ਬੋਟ ਅਸੀਂ, ਜੇ ਮੈਂ ਗੱਲ ਕਰਾਂ, ਅਸੀਂ ਬਾਏ ਨਹੀਂ ਕੀਤੀ, ਅਸੀਂ ਖਾਲਸਾ ਏਡ ਵਾਲਿਆਂ ਤੋਂ ਹੈਲਪ ਲਈ ਹੈਗੀ, ਉਹਨਾਂ ਨੇ ਸਾਨੂੰ ਇਹ ਬੋਟ ਅਰੇਂਜ ਕਰਾ ਕੇ ਦਿੱਤੀ ਹੈਗੀ। ਕਿਉਂਕਿ ਜੇ ਆਪਣੀਆਂ ਦੇਖੀਏ ਬਹੁਤ ਆਰਗੇਨਾਈਜੇਸ਼ਨਸ ਆ ਪੰਜਾਬ 'ਚ ਜਿਹੜੀਆਂ ਕੰਮ ਕਰ ਰਹੀਆਂ, ਕੋਈ ਵੱਧ ਸਮਰੱਥਾ ਕਈਆਂ ਕੋਲੇ, ਕਈਆਂ ਕੋਲੇ ਨਹੀਂ ਹੈਗੀ, ਪਰ ਜੇ ਆਪਾਂ ਕਹਿ ਲਈਏ ਜਜ਼ਬਾ ਬਹੁਤ ਆ ਪੰਜਾਬੀਆਂ 'ਚ।
ਪਰਸੋਂ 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 ਭਗਵੰਤ ਮਾਨ ਇੱਥੇ ਆਇਆ, ਸੱਤ ਵੋਟਾਂ ਇਹ ਆਈਆਂ ਵਾ ਔਰ ਇੱਕ ਦਿਨ ਪਹਿਲਾਂ ਸ਼ਾਮ ਨੂੰ ਆ ਗਈਆਂ, ਅਸੀਂ ਇੱਥੇ ਹੀ ਸੀ। ਉਹਨਾਂ ਨੇ ਆ ਕੇ ਸਾਰੀ ਤਿਆਰੀ ਕਰਨੀ ਸ਼ੁਰੂ ਕਰਤੀ। ਪਰਸੋਂ ਭਗਵੰਤ ਮਾਨ ਜਦੋਂ ਆਇਆ ਤੇ ਅੱਠ ਵਜੇ ਇਸ ਰਸਤੇ ਤੇ ਪੁਲਿਸ ਹੀ ਪੁਲਿਸ ਲੱਗ ਗਈ, ਕਿਸੇ ਨੂੰ ਇੱਧਰ ਆਉਣਾ ਜਾਣਾ ਬੰਦ ਕਰਤਾ। ਆ ਲੰਗਰਾਂ ਦੇ ਜਿਹੜੇ ਬੈਨਰ ਲੱਗੇ ਸੀ ਲੋਕਾਂ ਦੇ, ਉਹ ਵੀ ਲੁਹਾਤੇ ਉਹਨਾਂ ਨੇ। ਔਰ ਜਿਹੜਾ ਰਾਸ਼ਨ ਲੋਕ ਲੈ ਕੇ ਆਏ ਉਹਨਾਂ ਨੂੰ ਪਿੱਛੇ ਹਸੈਨੀ ਵਾਲੇ ਤੋਂ ਪਿੱਛੇ ਮੋੜਤਾ। ਆਖਰਕਾਰ ਉਹ ਲੋਕ ਪਰੇਸ਼ਾਨ ਹੋਏ ਚਾਰ ਵਜੇ ਤੱਕ। ਇੱਥੇ ਬਾਰਾਂ ਵਜੇ ਇੱਕ ਵਜੇ ਭਗਵੰਤ ਮਾਨ ਆਇਆ ਤੇ ਢਾਈ ਤਿੰਨ ਤਿੰਨ ਘੰਟੇ ਉਹਨੇ ਵੋਟਾਂ ਦੇ ਉੱਤੇ ਜਿਹੜੀਆਂ ਸਰਕਾਰੀ ਵੋਟਾਂ ਸੀ ਫੋਟੋਆਂ ਖਿੱਚੀਆਂ, ਬਸ ਵੀਡੀਓ ਬਣਾਈਆਂ। ਜਿਹੜੀ ਉਹ ਬੀਬੀ ਨੇ ਡਰਾਮਾ ਕੀਤਾ ਨਾ ਰੋ ਕੇ, ਉਹ ਵੀ ਇਸੇ ਪਿੰਡ 'ਚ ਕੀਤਾ। ਪਿੰਡ ਵਾਲੇ ਟੋਟਲ ਵਿਰੋਧ ਕਰ ਰਹੇ ਸੀ, ਅਸੀਂ ਕੋਲੇ ਸੀ।
ਔਰ ਪਿੰਡ ਵਾਲਿਆਂ ਨੂੰ ਧੱਕ ਕੇ ਪ੍ਰਸ਼ਾਸਨ ਨੇ ਪਾਸੇ ਕਰਤਾ। ਪੇਡ ਬੰਦੇ ਲਿਆ ਕੇ ਭਗਵੰਤ ਮਾਨ ਦੇ ਸਾਹਮਣੇ ਖਲਿਆਰ ਕੇ ਉਹਨਾਂ ਨੂੰ ਸ਼ੋਅ ਕੀਤਾ ਕਿ ਪਿੰਡ ਵਾਲਿਆਂ ਨਾਲ ਭਗਵੰਤ ਮਾਨ ਦੀ ਗੱਲਬਾਤ ਹੋਈ।
ਬਾਬਾ ਜੀ, ਉਹ ਜਿਹੜੀ ਬੀਬੀ ਹੈ, ਉਹਨਾਂ ਦੀ ਮੈਂ ਹੁਣੇ ਇੰਟਰਵਿਊ ਕਰ ਰਿਹਾ ਸੀ, ਕੋਈ ਚੇਅਰਮੈਨ ਆਏ ਨੇ ਸੰਗਰੂਰ ਤੋਂ, ਆਏ ਸਰਕਾਰ ਵੱਲੋਂ ਨੇ, ਔਰ ਉਹ ਬੀਬੀ ਪਿੱਛੇ ਪਿੱਛੇ ਲੁਕਦੀ ਫਿਰਦੀ ਸੀ।
ਮੈਂ
ਉਹ ਬੀਬੀ ਹੁਣ ਵੀ ਇੱਥੇ ਫਿਰ ਰਹੇ ਨੇ।
ਹੁਣ ਵੀ ਹੁਣ ਵੀ ਅੱਜ ਵੀ ਆਈ ਉਹ।
ਉਹ ਹਾਂਜੀ ਹਾਂਜੀ ਗੱਲ ਕੁਐਸਚਨ ਲੈ ਲਓ। ਉਹ ਬੀਬੀ ਹੁਣ ਵੀ ਇੱਥੇ ਹੀ ਘੁੰਮ ਰਹੇ ਨੇ ਔਰ ਮੈਂ ਉਹਨਾਂ ਦੀ ਇੰਟਰਵਿਊ ਕਰਨ ਲੱਗਾ ਚੇਅਰਮੈਨ ਸਾਹਿਬ ਦੀ, ਤੇ ਬੀਬੀ ਪਿੱਛੇ ਪਿੱਛੇ ਹੋ ਰਹੇ ਸੀ, ਕਿਉਂਕਿ ਬੀਬੀ ਜੀ ਮੈਨੂੰ ਲੱਗਦਾ ਸ਼ਰਮਿੰਦਾ ਮਹਿਸੂਸ ਕਰ ਰਹੇ। ਇਹ ਭਗਵੰਤ ਮਾਨ ਜੀ ਜਿਹੜਾ ਰੋ ਰਹੇ ਸੀ, ਇਹ ਤੁਹਾਡੇ ਇਕੱਲੀ ਡਰਾਮੇਬਾਜ਼ੀ ਸੀ ਜਾਂ ਬਹੁਤ ਜ਼ਿਆਦਾ ਉਹਨਾਂ ਨੂੰ ਵਿਰਾਗ ਆ ਰਿਹਾ ਸੀ ਪੰਜਾਬ ਪ੍ਰਤੀ? ਇਹਦਾ ਥੋੜ੍ਹਾ ਜਿਹਾ ਜਵਾਬ।
ਭਗਵੰਤ ਮਾਨ ਇੱਕ ਕਲਾਕਾਰ ਆ, ਕਲਾਕਾਰੀ ਵਿੱਚ ਕਈ ਵਾਰੀ ਅੱਖਾਂ 'ਚੋਂ ਅਥਰੂ ਵਿਖਾਉਣੇ ਪੈਂਦੇ ਡਰਾਮੇਬਾਜ਼ੀ ਕਰਕੇ। ਉਹੋ ਹੀ ਚੀਜ਼ ਉਹ ਅੱਜ ਪੰਜਾਬ ਦੇ ਲੋਕਾਂ ਦੇ ਨਾਲ, ਮੈਂ ਕਹੂੰ ਇੱਕ ਕੋਝਾ ਮਜ਼ਾਕ ਕਰ ਰਿਹਾ ਉਹ ਇੱਕ ਤਰੀਕੇ ਨਾਲ। ਲੋਕ ਡੁੱਬ ਰਹੇ ਆ, ਨੀਰੋ ਬੰਸਰੀ ਵਜਾ ਰਿਹਾ ਹਨਾ, ਇਹ ਸੜ ਰਹੇ ਲੋਕ ਵਿਚਾਰੇ ਡੁੱਬ ਰਹੇ ਆ, ਉਹ ਆ ਕੇ ਇੱਥੇ ਪਿਕਨਿਕ ਮਨਾ ਰਿਹਾ ਉਹ। ਚਾਹੀਦਾ ਇਹ ਸੀ ਕਿ ਚਲੋ ਯਾਰ ਪਹਿਲਾਂ ਨਹੀਂ ਕੁਝ ਕਰ ਸਕੀ ਸਰਕਾਰ, ਹੁਣ ਹੀ ਹਰ ਜਗ੍ਹਾ ਦੇ ਉੱਤੇ ਸਰਕਾਰ ਸਰਕਾਰ ਵੱਲੋਂ ਕੈਂਪ ਲਾਏ ਜਾਂਦੇ, ਇਹਨਾਂ ਲੋਕਾਂ ਨੂੰ ਕੱਢ ਕੇ ਕੈਂਪਾਂ ਦੇ ਵਿੱਚ ਛੱਡਿਆ ਛੱਡਿਆ ਜਾਂਦਾ।
ਮੈਂ ਗੱਲ ਇਹ ਕਰਦੇ, ਤੁਹਾਡੀ ਗੱਲ ਰੋਕਦੇ ਵਿੱਚ ਵੀ ਜਿਵੇਂ ਪਿੰਡ ਫਸੇ ਆ, ਲੋਕ ਕਿੰਨੇ ਫਸੇ, ਇੱਕ ਪਿੰਡ ਨੂੰ ਇੱਕ ਵੋਟ ਚਾਹੀਦੀ ਸੀ। ਇੱਕ ਵੋਟ ਕਿੱਡੀ ਕੁ ਅਕਲ ਪਿੰਡ 'ਚ ਬਾਰਾਂ ਪਿੰਡ ਆ ਤੇ ਇੱਥੇ ਬਾਰਾਂ ਵੋਟਾਂ ਚਾਹੀਦੀਆਂ ਸੀ।
ਬਾਰਾਂ ਤੇਰਾਂ ਬਾਰਾਂ ਤੇਰਾਂ ਪਿੰਡ ਫਸੇ ਹੋਏ।
ਇਹਨਾਂ ਕੋਲ ਹਰਾ ਚਾਰਾ ਹੈ ਨਹੀਂਗਾ। ਇਹ ਕਹਿੰਦੇ
ਕੱਲ ਕੱਲ ਇਹ ਲੋਕ ਵਿਚਾਰੇ ਜਿਹੜੀ ਹੱਥ ਨਾਲ ਚਲਾਉਣ ਵਾਲੀ ਬੇੜੀ ਹੁੰਦੀ ਦੂਜੀ, ਉਹ ਸਵੇਰੇ ਨੌ ਵਜੇ ਸ਼ੁਰੂ ਕੀਤਾ ਉਹਨੇ, ਇੱਥੋਂ ਲੈ ਕੇ ਗਏ ਰਾਸ਼ਨ ਥੋੜਾ ਬਹੁਤਾ ਲੋਕਾਂ ਤੋਂ, ਤੇ ਰਾਤ ਨੌ ਵਜੇ ਪਹੁੰਚੇ ਹੋ, ਖਿੱਚ ਖਿੱਚ ਕੇ ਪੈਰ ਉਹਨਾਂ ਦੇ ਗਲ ਗਏ। ਜੇ ਸਰਕਾਰ ਲੋਕਾਂ ਦੀਆਂ ਵੋਟਾਂ ਨਾਲ ਬਾਨਵੇਂ ਤੋਂ ਪਚਾਨਵੇਂ ਛਿਆਨਵੇਂ ਐਮਐਲਏ ਬਣਾ ਸਕਦੀ ਆ, ਇਹਨਾਂ ਲੋਕਾਂ ਦੇ ਟੈਕਸਾਂ ਦੇ ਵਿੱਚੋਂ ਤਨਖਾਹਾਂ ਜਾਂਦੀਆਂ, ਇਹਨਾਂ ਲੋਕਾਂ ਦੀ ਕਮਾਈ ਦੇ ਵਿੱਚੋਂ ਸਰਕਾਰ ਐਸ਼ਪ੍ਰਸਤੀ ਕਰਦੀ ਆ, ਤੇ ਸਰਕਾਰ ਅੱਜ ਇਹਨਾਂ ਡੁੱਬਦੇ ਲੋਕਾਂ ਨੂੰ ਬਚਾਉਣ ਦੇ ਲਈ ਵੋਟਾਂ ਵੀ ਦੇ ਸਕ ਦੇਣੀਆਂ ਚਾਹੀਦੀਆਂ ਸੀ, ਪਲੱਸ ਇਹਨਾਂ ਦੇ ਕੈਂਪ ਲਾ ਕੇ ਬਾਹਰ ਇਹਨਾਂ ਲੋਕਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਜਾਣਾ ਚਾਹੀਦਾ ਸੀ। ਇਹਨਾਂ ਦੇ ਮਾਲ ਡੰਗਰ ਇੱਕ ਜਗ੍ਹਾ ਤੇ ਸਰਕਾਰ ਪ੍ਰਬੰਧ ਕਰਦੀ, ਹਰੇਕ ਜ਼ਿਲ੍ਹੇ ਦਾ ਡੀਸੀ ਕੀ ਉਹ ਤਨਖਾਹਾਂ ਲੈਣ ਨੂੰ ਆ ਜਾਂ ਸੱਚ ਬੋਲਣ ਵਾਲੇ? ਕੱਲ ਮੈਂ ਕਹਿੰਦਾ ਬਹੁਤ ਸਾਰੀਆਂ ਸੰਸਥਾਵਾਂ ਦੇ ਬੈਨਰ ਲਵਾਤੇ ਲੰਗਰ ਦੇ ਇਹਨਾਂ ਨੇ, ਜਿਹੜਾ ਲੰਗਰ ਗੁਰੂ ਨਾਨਕ ਨੇ ਚਲਾਇਆ ਉਹ ਲੰਗਰ ਦੇ ਬੈਨਰ ਲਵਾਤੇ, ਜਿਹੜੇ ਲੰਗਰ ਦੇ ਨਾਲ ਇਹ ਲੋਕ ਅੱਜ ਤੁਸੀਂ ਦੇਖ ਰਹੇ ਆ ਕਿਵੇਂ ਲੋਕ ਰਾਸ਼ਨ ਲੈ ਕੇ ਆ ਰਹੇ ਆ। ਸਰਕਾਰੀ ਗੱਡੀ ਕੋਈ ਨਜ਼ਰ ਆਈ ਇੱਥੇ? ਤੇ ਸਰਕਾਰ ਸਿਰਫ ਫੋਟੋਆਂ ਖਿਚਾ ਕੇ ਆਪਣੇ ਆਪ ਨੂੰ ਦਿਖਾ ਰਹੀ ਆ ਕਿ ਅਸੀਂ ਬੜਾ ਹੜ੍ਹ ਪੀੜਤਾਂ ਲਈ ਕੰਮ ਕਰ ਰਹੇ ਆ।
ਬਾਬਾ ਜੀ, ਇੱਕ ਇਹ ਕੁਐਸਚਨ ਹੈ ਕਿ ਜਿਹੜਾ ਇਹ ਸਰਕਾਰ ਨੇ ਜਿਹੜਾ ਇਹ ਕੀਤਾ, ਕਹਿੰਦੇ ਜਿਹੜਾ ਪਾਣੀ ਆਇਆ ਇੰਨਾ ਜ਼ਿਆਦਾ, ਕਹਿੰਦੇ ਸਰਕਾਰ ਦਾ ਵੀ ਫੇਲੀਅਰ ਹੈ, ਜਾਣ ਕੇ ਛੱਡਿਆ ਜਾ ਰਿਹਾ ਹੈ, ਕਿਉਂਕਿ ਜਿਹੜੇ ਕਿਸਾਨ ਯੂਨੀਅਨ ਸੀ ਜਾਂ ਆਮ ਲੋਕ ਸੀ, ਇੱਕ ਉਹਨਾਂ ਨੇ ਲੈਂਡ ਪੂਲਿੰਗ ਤੋਂ ਰੋਕਿਆ। ਹੁਣ ਇਹ ਸਰਕਾਰੀ ਜਿਹੜੇ ਆਪਣੇ ਜ਼ਮੀਨਾਂ ਪਿੰਡ ਦੀਆਂ ਪੰਚਾਇਤੀ ਉਹਨਾਂ ਤੇ ਅੱਖ ਰੱਖ ਲਈ ਹੈ। ਕੁਛ ਜਿਹੜੇ ਖੇਤੀ ਕਾਨੂੰਨ ਵਾਪਸ ਕਰਾਏ, ਕਹਿੰਦੇ ਪੰਜਾਬ ਮਜ਼ਬੂਤ ਬਹੁਤ ਹੈ, ਇਹਨਾਂ ਨੂੰ ਪੰਜਾਬ ਨੂੰ ਥੋੜ੍ਹਾ ਜਿਹਾ ਨੁਕਸਾਨਿਆ ਜਾਵੇ ਤੇ ਲੋਕ ਥੋੜ੍ਹੇ ਜਿਹੇ ਇਹ ਆਪਦੇ ਪੈਸੇ ਵੱਲੋਂ, ਜ਼ਮੀਨ ਵੱਲੋਂ, ਫਸਲਾਂ ਵੱਲੋਂ ਥੋੜ੍ਹੇ ਕਮਜ਼ੋਰ ਹੋਣਗੇ ਤੇ ਇਹਨਾਂ ਨੂੰ ਦਬਾ ਸਕਾਂਗੇ। ਇਹਦੇ ਬਾਰੇ ਤੁਹਾਡਾ ਕੀ ਹੈ? ਇਹਦੇ ਤੇ ਸਿਆਸਤ ਚੱਲ ਰਹੀ ਹੈ।
ਦੇਖੋ ਜੀ ਦੇਖੋ ਜੀ ਪਹਿਲਾਂ ਬੀਬੀਐਮਬੀ ਬੋਰਡ ਉਹਦਾ ਚੇਅਰਮੈਨ ਪੰਜਾਬ ਦਾ ਹੁੰਦਾ ਸੀ। ਜਦੋਂ ਕਿਤੇ ਆਫਤ ਆਉਂਦੀ ਸੀ, ਘੱਟੋ ਘੱਟ ਉਹ ਪੰਜਾਬ ਬਾਰੇ ਸੋਚਦਾ ਸੀ। ਅੱਜ ਉੱਥੋਂ ਸਾਰਾ ਪੰਜਾਬ ਦਾ ਹੱਕ ਖਤਮ ਕਰਕੇ ਸੈਂਟਰ ਨੇ ਆਪਦੇ ਹੱਥ 'ਚ ਲੈ ਲਿਆ ਹੈਗਾ। ਆ ਜਿਹੜੇ ਹੜ੍ਹ ਆਏ ਆ ਨਾ, ਮੀਂਹ ਪੈਣਾ ਚਲੋ ਕੁਦਰਤੀ ਆ, ਪਰ ਜੇ ਇਹ ਪਾਣੀ ਟਾਈਮ ਨਾਲ ਰਿਲੀਜ਼ ਕੀਤਾ ਜਾਂਦਾ, ਇੰਨਾ ਪਾਣੀ ਇਕੱਠਾ ਨਾ ਕੀਤਾ ਜਾਂਦਾ, ਤੇ ਇਹਨਾਂ ਲੋਕਾਂ ਤੇ ਮੁਸ਼ਕਲ ਨਹੀਂ ਸੀ ਬਣਨੀ। ਸਰਕਾਰ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਆ। ਸਰਕਾਰ ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕਮਜ਼ੋਰ ਕਰਕੇ ਇਹਨਾਂ ਦੀ ਜ਼ਮੀਨ ਜਿਹੜੀ ਕਾਲੇ ਕਾਨੂੰਨ ਰਾਹੀਂ ਜਾਂ ਲੈਂਡ ਪੂਲਿੰਗ ਰਾਹੀਂ ਲੈਣਾ ਚਾਹੁੰਦੀ ਸੀ, ਉਹ ਅਗਲਾ ਨਿਸ਼ਾਨਾ ਉਹਨਾਂ ਦਾ ਇਹ ਆ ਕਿ ਪੰਜਾਬ ਕਮਜ਼ੋਰ ਹੋਵੇ ਕਿਸੇ ਤਰੀਕੇ ਨਾਲ, ਪਰ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਭਗਤ ਪੂਰਨ ਸਿੰਘ ਨੇ ਕਿਹਾ ਸੀ, ਇਹ ਕਿਸੇ ਸਰਕਾਰਾਂ ਦੇ ਨਾਂ ਤੇ ਨਹੀਂ ਵਸਦਾ, ਤੇ ਪੰਜਾਬ ਚੜ੍ਹਦੀ ਕਲਾ 'ਚ ਰਹੂਗਾ।
ਕੱਲ ਇੱਕ ਇਹਨਾਂ ਦੀ ਬੀਬੀ ਐਮਐਲਏ ਆਈ ਸੀ, ਉਹ ਵੀ ਕਿਸਾਨਾਂ ਤੇ ਨਿਸ਼ਾਨੇ ਸਾਧ ਰਹੀ ਸੀ ਕੱਲ, ਤੁਸੀਂ ਵੀ ਸੁਣਿਆ ਹੋਣਾ ਸੋਸ਼ਲ ਮੀਡੀਆ ਤੇ, ਇਹ ਵਿਹਲੇ ਆ, ਇਹ ਉਹੀ ਆਏ ਨੇ ਮੂੰਹ ਚੱਕ ਕੇ।
ਦੇਖੋ ਜੀ, ਜਿਹੜੇ ਆ ਲੋਕ ਆ ਰਹੇ ਆ, ਇਹਨਾਂ ਦਾ ਇਸ ਚੀਜ਼ ਨਾਲ ਕੋਈ ਵਾਹ ਵਾਸਤਾ ਨਹੀਂ। ਇਹ ਸਾਰੇ ਸੇਵਾ ਵਾਸਤੇ ਆ ਰਹੇ ਆ। ਇੱਥੇ ਇਹਨਾਂ ਲੋਕਾਂ ਦਾ ਕੋਈ ਪਾਰਟੀ ਬਾਜੀ ਨਹੀਂ, ਕੁਛ ਨਹੀਂਗਾ, ਕਿਉਂਕਿ ਸਾਰੇ ਨਿਰਪੱਖਤਾ ਦੇ ਨਾਲ ਸੇਵਾ ਕਰ ਰਹੇ ਆ। ਆ ਭਾਈ ਮਨਦੀਪ ਸਿੰਘ ਸਿੱਧੂ ਤੁਹਾਡੇ ਨਾਲ ਹੁਣੇ ਗੱਲਬਾਤ ਕਰਕੇ ਗਏ ਆ, ਉਹ ਬੇੜੀ ਦਾ ਪ੍ਰਬੰਧ ਕਰਾ ਰਹੇ ਆ। ਵਾਰਸ ਪੰਜਾਬ ਦੇ ਜਥੇਬੰਦੀ, ਇਹਨਾਂ ਦੇ ਨਾਲ ਅਸੀਂ ਆਏ ਆ। ਸਾਡਾ ਕਿਸੇ ਵੀ ਪਾਰਟੀ ਬਾਜੀ ਨਾਲ ਕੋਈ ਸੰਬੰਧ ਨਹੀਂ। ਲੋਕ ਹਿੱਤਾਂ ਵਾਸਤੇ, ਲੋਕਾਂ ਦੀ ਸੇਵਾ ਵਾਸਤੇ ਆਏ। ਕਿਸਾਨ ਯੂਨੀਅਨ ਵਾ- ਵਾਲੇ ਵੀ ਆਪਦੀ ਸੇਵਾ ਕਰ ਰਹੇ ਆ, ਤੇ ਜਿਹੜਾ ਕਿਸੇ ਵੀ ਸਰਕਾਰੀ ਐਮਐਲਏ ਵੱਲੋਂ ਜਾਂ ਸਰਕਾਰੀ ਅਧਿਕਾਰੀ ਵੱਲੋਂ ਸੇਵਾ ਕਰਦੇ ਲੋਕਾਂ ਨੂੰ ਗਲਤ ਬੋਲਣਾ, ਇਹ ਬਹੁਤ ਮਾੜੀ ਗੱਲ ਆ।
ਬਾਬਾ ਜੀ, ਜਿਹੜਾ ਨਾ ਸੁਨੇਹਾ ਦਿੱਤਾ ਜਾਂਦਾ ਜੀ ਪੰਜਾਬ ਦਾ।